ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਕੱਟੀਆਂ ਸੇਲ ਲਈ ਲੈ ਕੇ ਆਏ ਆਂਗੇ। ਸੱਤੇ ਦੀਆਂ ਸੱਤੇ ਬਈ ਟੌਪ ਕੁਆਲਿਟੀ ਦੀਆਂ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਵੀਰੇ?
ਹੋਰ? ਹਾਂ ਵਧੀਆ ਬਾਈ ਹਰਦੀਪ, ਹੋਰ ਤੁਸੀਂ ਦੱਸੋ ਬਾਈ?
ਹਾਂ ਹਾਂ, ਬਹੁਤ ਵਧੀਆ ਬਾਈ, ਕਿਰਪਾ ਸੱਚੇ ਪਾਤਸ਼ਾਹ ਦੀ।
ਤੇ ਅੱਜ ਫਿਰ ਕੱਟੀਆਂ ਹੀ ਆ ਹੈ?
ਹਾਂ ਹਾਂ, ਕੱਟੀਆਂ ਵੀਰੇ ਆਪਣੇ ਕੋਲ, ਕੱਟੀਆਂ ਹੁਣ ਆਇਆ ਡੇਲੀ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ ਤੇ ਕੱਟੀਆਂ ਦਾ ਹੀ ਕੰਮ ਆਪਣੇ ਕੋਲੇ।
ਹੂੰ ਠੀਕ ਆ। ਰੇਟ ਫਿਰ ਜਾਇਜ਼ ਹੀ ਹੋਣਗੇ?
ਹਾਂ, ਰੇਟ ਬਿਲਕੁਲ ਸਾਰੀਆਂ ਦੇ ਆਪਾਂ ਫੋਨ 'ਚ ਹੀ ਕਰ ਦਾਂਗੇ, ਰੇਟ ਹੋਣਗੇ ਵੀ ਜਾਇਜ਼ ਜੀ।
ਠੀਕ ਆ, ਦੇਣ ਲੈਣ ਵਾਲੇ।
ਹਾਂ ਹਾਂ, ਦੇਣ ਲੈਣ ਕੋਈ ਗੱਲ ਨਹੀਂ, ਜੇ ਕੋਈ ਰੇਟ ਕਿਸੇ ਨੂੰ ਲੱਗਾ ਵੀ ਆਪਾਂ ਮਾੜਾ ਮੋਟਾ ਕਰ ਵੀ ਲਵਾਂਗੇ। ਹਾਂ, ਉਹ ਤਾਂ ਜਦੋਂ ਅਗਲਾ ਫੋਨ ਲਾਊਗਾ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਜੁਗ ਲਖਵੀਰ, ਪਿੰਡ ਮੂਮ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਛੋਟਾ ਸੀਨੀ ਵਾਲਾ, ਵੱਡਾ ਸੀਨੀ ਵਾਲਾ ਤੇ ਹਠੂਰ ਤੇ ਮਹਿਲ ਕਲਾਂ ਵੀ ਆਪਾਂ ਨੂੰ ਨੇੜੇ ਆ, ਤਕਰੀਬਨ ਨੌ ਨੌ ਕਿਲੋਮੀਟਰ ਦੀ ਪੈਂਦੇ ਆ।
ਹੂੰ ਹੂੰ ਠੀਕ ਹੈ ਬਾਈ।
ਹਾਂ ਹਾਂ।
ਤੇ ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਛੱਬੀ ਸੱਤੀ ਨੌ ਸੌ ਚੌਦਾਂ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਇਧਰੋਂ ਆ ਬੱਚੇ ਤੋਂ ਸ਼ੁਰੂ ਕਰ ਦਈਏ ਕਿ ਛੋਟੇ ਤੋਂ ਚੱਲ ਪਈਏ?
ਬਸ ਇਹ ਤੂੰ ਕਰਦੇ ਵੀਰੇ, ਮਗਰੋਂ ਦਿਖਾ ਦਾਂ, ਕੋਈ ਗੱਲ ਨਹੀਂ।
ਠੀਕ ਆ।
ਹਾਂ,
ਕਿੰਨੀ ਕੁ ਉਮਰ ਦੀ ਬਾਈ ਆ ਗਈ ਇਹ?
ਇਹ ਤਕਰੀਬਨ ਯਾਰ ਦੋ ਕੁ ਸਾਲ ਦੇ ਹੋਊਗੇ, ਦੰਦ ਤੋਂ ਖੀਰਾ ਹੀ ਆ ਬੱਚਾ ਇਹ। ਆਇਆ ਵੀ ਥੋੜਾ ਜਿਹਾ ਸੇਵਾ ਸੁਭਾਅ ਚ ਨਹੀਂ, ਜਿਹੜਾ ਕੋਈ ਵੀਰ ਲੈ ਗਿਆ ਸੇਵਾ ਨੂੰ ਤੇ ਜਾਨੀ ਟੀਕੇ ਤੇ ਤਕਰੀਬਨ ਕਾਬਲ ਹੀ ਆ, ਇੱਕ ਅੱਧੀ ਬੀੜ ਦੀ ਬੋਰੀ ਪਾ ਕੇ ਬਸ ਇਹ ਟੀਕੇ ਵਾਲੀ ਹੋਇਆ।
ਠੀਕ ਆ ਬਾਈ। ਹੂੰ ਹੂੰ ਟੀਕਾ ਲੈ ਲਓ।
ਹਾਂ ਹਾਂ, ਕੱਦ ਕਾਠ ਤਾਂ ਯਾਰ ਕਿਸੇ ਗੱਲੋਂ ਕੋਈ ਬੇਲ ਦੀ ਨਹੀਂ ਕਮੀ, ਕੱਦ ਕਾਠ ਦੀ ਨਹੀਂ ਕਮੀ, ਬਸ ਸੇਵਾ ਦੀ ਕਮੀ ਆ ਥੋੜੀ ਜੀ।
ਸਹੀ ਗੱਲ ਆ। ਤੇ ਕੱਦ ਕਾਠ ਬਹੁਤ ਆਊ ਹਨਾ? ਹੂੰ ਸਹੀ ਗੱਲ ਆ। ਸਿੰਗਾਂ ਦੀ ਕੁਆਲਿਟੀ ਬਹੁਤ ਚੰਗੀ ਆ, ਫੇਸ ਫੂਸ ਦੇਖੋ ਬਾਈ, ਬੜਾ ਪਿਆਰਾ ਆ ਗਿਆ।
ਹਾਂ, ਰਿੰਗ ਸਿੰਗਾ ਬਿਲਕੁਲ ਪਤਲਾ ਸਿੰਗਾ, ਕੋਈ ਐ ਨਹੀਂ।
ਤੇ ਹਰਦੀਪ ਹੁਣ ਇਹਨਾਂ ਦੇ ਮਦਰਾਂ ਦੇ ਰਿਕਾਰਡ ਦੀ ਗੱਲ ਕਰੀਏ, ਕਿੰਨਾ ਕੁ ਰਿਕਾਰਡ ਆ?
ਮਦਰਾ ਤਾਂ ਯਾਰ ਆਇਆ ਵੀਰੇ, ਆਪਣੀਆਂ ਸਾਰੀਆਂ ਖਰੀਦੀਆਂ ਵੀਆਂ ਨੇ, ਆਪਣੇ ਬਾਅਦ ਸਾਰੀਆਂ ਚੰਗੇ ਨੇ, ਅਗਲੇ ਨਾਲ ਵੀ ਜੱਜਮੈਂਟ ਨਾਲ ਲੈਣੀਆਂ ਕਿ ਨਹੀਂ।
ਹੂੰ ਠੀਕ ਹੈ ਬਾਈ।
ਹਾਂ, ਪਰ ਹੈ ਸਾਰੀਆਂ ਜਾਨੀ ਤਕਰੀਬਨ ਵਧੀਆ ਦੀਆਂ ਹੀ ਆ।
ਬਾਈ ਕਹਿੰਦਾ ਬਾਈ ਹੂੰ ਸਿੰਗਾਂ ਦੀ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ।
ਹਾਂ,
ਹੁਣ ਜਿਵੇਂ ਬਾਈ ਨੇ ਦੱਸਿਆ, ਸਹੀ ਗੱਲ ਆ, ਵੇਲ ਬੂਲ ਲੰਮੀ ਲੰਮੀ ਬਹੁਤ ਆ ਹਨਾ।
ਬੇਲ ਬੂਲ ਬਹੁਤ ਆ ਝੋਟੀ ਦੀ। ਹਾਂ, ਲੰਬੀ ਲੰਬੀ ਬਹੁਤ ਆ, ਪਤਲੀ ਚਮੜੀ ਦੀ ਆ, ਥਣ ਸਾਰੀਆਂ ਦੇ ਚਾਰ ਚਾਰ ਹੀ ਹੋਣਗੇ ਬਿਲਕੁਲ।
ਹੂੰ ਥਣ ਚਾਰ ਹੀ ਆ। ਠੀਕ ਆ। ਮੜਾ ਲੈ ਹਰਦੀਪ ਰੋਕੀ ਦਿਖਾਈ ਦਈਏ ਬਾਈ। ਲੈ ਬਾਈ, ਥਣ ਬਹੁਤ ਚੰਗਾ ਆ ਗਿਆ ਨਾ।
ਹਾਂ,
ਸਹੀ ਗੱਲ ਆ ਬਾਈ। ਪਤਲੇ ਪਿੰਡੇ ਚ ਆ ਬਾਈ, ਚਮਕ ਦਮਕ ਵਾਲੀ ਕੱਟੀ ਆ ਗਈ।
ਪਤਲੇ ਪਿੰਡੇ 'ਚ
ਹੁਣ ਜਿਵੇਂ ਬਾਈ ਨੇ ਦੱਸ ਹੀ ਦਿੱਤਾ, ਇੱਕ ਅੱਧਾ ਗੱਟਾ ਫੀਡ ਦਾ ਚਾਰਿਆ ਤੇ ਇਹਨੇ ਟੀਕਾ ਲੈ ਲੈਣਾ।
ਫੀਡ ਦਾ ਪੈ ਗਿਆ, ਬਸ ਇਹਨੇ ਸਮਝ ਲੈ ਵੀ ਗੱਭਣ ਹੋ ਜਾਣਾਗਾ।
ਹੂੰ ਸਹੀ ਗੱਲ ਆ ਬਾਈ।
ਹਾਂ, ਥੋੜੀ ਜਿਹੀ ਸੇਵਾ ਦੀ ਕਮੀ ਚੋਂ ਆਈ ਵੀ ਆ ਬਸ।
ਸਿੰਘ ਨਾਲੋਂ ਆ। ਤੇ ਹਰਦੀਪ ਇਹਦਾ ਮੁੱਲ ਬਾਈ ਕੀ ਰਹੂ?
ਮੌਲੇ ਦਾ ਯਾਰ ਪੈਂਤੀ ਹਜ਼ਾਰ ਆ, ਕੋਈ ਗੱਲ ਨਹੀਂ, ਕੋਈ ਵੀਰ ਫੋਨ ਲਾਉਂਦਾਗਾ ਤਾਂ ਆਪਾਂ ਦੇਵਾਂਗੇ, ਇਹੋ ਜਿਹੀ ਗੱਲ।
ਹੂੰ ਐ ਲਾ ਲਓ ਵੀ ਪੂਰੀ ਡਬਲ ਕੱਦ ਚ ਆ ਗਈ।
ਪੂਰੇ ਫੁੱਲ ਵੱਡੇ ਕੱਦ ਚ ਆ ਇਹ।
ਸਹੀ ਗੱਲ। ਅੱਗੇ ਬਾਈ ਦੋ ਨੰਬਰ ਤੇ ਹਰਦੀਪ।
ਹਾਂ, ਇਹ ਵੀ ਵੀਰੇ ਤੇਰਾਂ ਕੁ ਮਹੀਨੇ ਦਾ ਬੱਚਾ ਗਾ ਇਹ, ਵਧੀਆ ਕੁਆਲਿਟੀ ਦਾ ਬੱਚਾ ਗਾ, ਪਤਲੀ ਚਮੜੀ ਚ ਆ, ਚਮਕ ਦਮਕ ਤੇਰੇ ਸਾਹਮਣੇ ਹੀ ਦੇਖ ਲੈ ਹਨਾ।
ਠੀਕ ਆ। ਹੂੰ ਸਹੀ ਗੱਲ ਆ। ਸਿੰਗਾਂ ਦੀ ਕੁਆਲਿਟੀ ਆ ਜਿਹੜੀ ਉਹ ਵੀ ਬਈ ਬਹੁਤ ਚੰਗੀ ਆ ਗਈ, ਨਾਲੋਂ ਸਿੰਘ ਮੁੜਿਆ।
ਖੋਲੀ ਵੀਰੇ ਮੜੀ। ਹਾਂ, ਗੋਲ ਸਿੰਗਾ, ਛੋਟਾ ਸਿੰਗਾ, ਰਿੰਗ ਸਿੰਗ ਬਿਲਕੁਲ, ਤੇ ਬੇਲ ਬੂਲ ਦੇਖ ਲੈ ਤੇਰੇ ਸਾਹਮਣੇ ਹੀ ਆ, ਪੂਰਾ ਬੱਚਾ ਐ ਬਣਨ ਵਾਲਾ ਮੂਹਰੇ, ਕੋਈ ਇਹੋ ਜਿਹੀ ਗੱਲ ਨਹੀਂ ਵੀ।
ਹੂੰ ਸਹੀ ਗੱਲ ਆ। ਲੰਮੀ ਲੰਮੀ ਪੂਰੀ ਆ ਨਾ।
ਹਾਂ,
ਕਿਆ ਬਾਤ ਆ ਬਾਈ। ਲੰਮੀ ਲੰਮੀ ਬਾਈ ਚੈੱਕ ਕਰ ਸਕਦੇ ਹੋ, ਫੁੱਲ ਆ ਕਰਮ ਵਾਲੀ।
ਯਾਨੀ ਜਿਹੜਾ ਵੀਰ ਕੋਲ ਜਾਊਗਾ ਐ ਯਾਰ ਸੇਵਾ ਦਾ ਮੁੱਲ ਮੋੜੂ ਮੂਹਰੇ ਜਾ ਕੇ ਕਹਾ।
ਸਹੀ ਗੱਲ ਆ।
ਹਾਂ, ਪਿੱਠ ਪੁੜੇ ਦੀ ਦੇਖ ਤੂੰ ਲੰਬੀ।
ਬਾਕੀ ਥਣ ਚਾਰ, ਪਿੱਠ ਪੁੜੇ ਦੀ ਕੁਆਲਿਟੀ ਇੱਕ ਨੰਬਰ ਆ।
ਹਾਂ, ਬਹੁਤ ਚੰਗੀ ਕੁਆਲਿਟੀ ਆ ਪਿੱਠ ਪੁੜੇ ਦੀ।
ਹੂੰ ਥੋੜਾ ਜਿਹਾ ਕੁਛ।
ਹਾਂ, ਬਾਕੀ ਜਿੰਦ ਜਾਨ ਬਹੁਤ ਆ, ਤੇ ਇਹ ਥੋੜਾ ਜਿਹਾ ਆਈਆਂ ਕਰਕੇ ਅੱਜ ਹੀ ਸੰਗਲ ਸੰਗਲ ਹਜੇ ਉਵੇਂ ਪਾਏ ਵਾ ਉੱਥੇ, ਹੋ ਸਕਦਾ ਖੁੱਲੀਆਂ ਖਾਲੀਆਂ ਹੋਣ, ਐਂ ਜਾਨੀ ਥੋੜੇ ਜਿਹੇ ਜਗ ਜਕਈਆ ਹੁੰਦਾ ਪਸ਼ੂ।
ਹੂੰ ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰ ਸਕਦੇ ਹੋ ਬਾਈ, ਬਹੁਤ ਚੰਗਾ ਥਣ ਆ ਗਿਆ ਹਨਾ।
ਹਾਂ ਹਾਂ, ਲੈ ਝੋਲੀ ਝਾੜੀ ਦੇਖ ਲੈ ਯਾਰ, ਥਣ ਚਾਰ ਚਾਰ ਹੀ ਆ ਜਾਨੀ ਸਾਰੀਆਂ ਦੇ, ਵਧੀਆ ਮੋਟਾ ਜਾਨੀ ਤਿਉ ਵਾਲਾ ਥਣ ਆ ਯਾਰ ਹੁਣ ਤੋਂ ਹੀ।
ਲੈ ਚਾਰ ਚਾਰ ਥਣ ਆ। ਸਹੀ ਗੱਲ ਆ। ਤੇ ਮੁੱਲ ਇਹਦਾ ਹਰਦੀਪ ਬਾਈ?
ਹਾਂ, ਇਹ ਯਾਰ ਮੁੱਲ ਦਾ ਪੱਚੀ ਆ, ਕੋਈ ਗੱਲ ਨਹੀਂ, ਆਪਾਂ ਕੋਈ ਵੀਰ ਫੋਨ ਲਾਉਂਦਾ ਆਪਾਂ ਕਰਾਂਗੇ ਮਾਣ ਤਾਣ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ ਬਾਈ।
ਹਾਂ
ਤੇ ਅੱਗੇ ਹਰਦੀਪ ਤਿੰਨ ਨੰਬਰ ਤੇ ਬਾਈ?
ਹਾਂ, ਇਹ ਵੀ ਤੇਰਾਂ ਮਹੀਨਿਆਂ ਦਾ ਬੱਚਾ ਵੀਰੇ ਪੂਰੇ।
ਤੇਰਾਂ ਮਹੀਨੇ ਦਾ।
ਹਾਂ, ਤੇਰਾਂ ਮਹੀਨਿਆਂ ਦਾ ਬੱਚਾ ਗਾ, ਪੂਰੀ ਵਧੀਆ ਕੁਆਲਿਟੀ ਦਾ।
ਹੂੰ
ਲੈ ਜਾਣ ਜੂਣ ਦੇਖ ਲੈ, ਪਿੱਠ ਪੁੜਾ ਦੇਖ ਲੈ, ਜਾਨੀ ਵਧੀਆ ਚੌੜੇ ਪਿੱਠ ਪੁੜੇ ਦੀ ਆ, ਤੇ ਪੂਰੀ ਗੋਲ ਮਟੋਲ ਪਈ ਆ ਚਾਰੇ ਪਾਸਿਓਂ।
ਮੈਂ ਕਹਿਣਾ ਕਿਆ ਬਾਤ ਆ ਬਾਈ। ਸਹੀ ਗੱਲ ਆ। ਹੂੰ ਸਿੰਗਾਂ ਦੀ ਕੁਆਲਿਟੀ ਜਮਾ ਨਿੱਕੇ ਸਿੰਗ ਆ ਗਏ ਜਮਾ ਹਨਾ।
ਛੋਟਾ ਸਿੰਘ ਆ, ਬਿਲਕੁਲ ਪਤਲਾ ਸਿੰਘ ਆ। ਹਾਂ, ਛੋਟਾ ਸਿੰਘ ਆ, ਰਿੰਗ ਸਿੰਘ ਆ ਯਾਰ ਇਹ।
ਸਹੀ ਗੱਲ ਆ। ਬਾਕੀ ਦੰਦੋਂ ਸਾਰੀਆਂ ਖੀਰੀਆਂ ਹਨਾ।
ਦੰਦ ਤਾਂ ਸਾਰੇ ਖੀਰੇ ਆ ਬੱਚਾ, ਉਹ ਵੱਡਾ ਬੱਚਾ ਉਹ ਵੀ ਸਾਰਾ ਖੀਰਾ ਹੀ ਜਾਨੀ।
ਹੂੰ ਸਹੀ ਗੱਲ ਆ ਬਾਈ, ਜਿਹੜੀ ਵੱਡੀ ਆ ਉਹ ਵੀ ਦੰਦੋਂ ਖੀਰੀ ਆ ਗਈ।
ਹਾਂ, ਲੈ ਤੋਰ ਧਾਰ ਦੇਖ ਤੂੰ, ਘੋੜੂ ਹੀ ਆ ਮੰਨ ਕੇ ਚੱਲ, ਖੜਨੀ ਖੁੜਨੀ ਇਹ ਜਗਦੀ ਆ, ਖੜਨੀ ਖੁੜਨੀ ਬੱਚੇ ਦੀ ਬਹੁਤ ਜਾਨੀ ਸੋਹਣੀ ਆ।
ਕਿਆ ਬਾਤ। ਹੂੰ ਸਹੀ ਗੱਲ ਆ। ਅਸਲ ਵਿੱਚ ਨਖਰਾ ਬੋਲਦਾ ਬੱਚੇ ਦਾ।
ਹਾਂ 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 ਹਾਂ, ਨਹੀਂ ਇਹੋ ਜਿਹੀ ਗੱਲ ਨਹੀਂ ਯਾਰ, ਜਿਹੜਾ ਕੋਈ ਵੀਰ ਪੈਸੇ ਲਾਉਂਦਾਗਾ ਜਾਨੀ ਮੁੱਲ ਮੁੜੂ।
ਕਿਆ ਬਾਤ ਆ। ਹੂੰ ਸਹੀ ਗੱਲ ਆ ਬਾਈ।
ਹਾਂ,
ਨਾਲੇ ਆਇਆ ਵੀ ਡਬਲ ਹੋਣ ਵਾਲੀ ਗੱਲ ਆ ਇਹਦਾ ਪੈਸੇ ਕਿ ਨਹੀਂ।
ਇਹ ਤਾਂ ਯਾਰ ਡਬਲ, ਇਹ ਤਾਂ ਯਾਰ ਆਪਾਂ ਪਏ ਆ, ਇਹ ਵਧੀ ਜਾਂਦੀਆਂ ਨੇ।
ਹੂੰ ਸਹੀ ਗੱਲ ਆ।
ਇਹਦਾ ਸੋਨਾ ਇੱਕ ਤਰ੍ਹਾਂ ਦਾ ਯਾਰ ਬੰਦਾ ਖਰੀਦਦਾਗਾ, ਇਹਦਾ ਸੋਨਾ ਕਿ ਨਹੀਂ?
ਹੂੰ ਬਾਕੀ ਆਇਆ ਵੀ ਢਿੱਡ ਲਾਇਆ ਨਹੀਂ ਹੈਗਾ ਹਨਾ।
ਨਹੀਂ ਨਹੀਂ ਨਹੀਂ, ਉਵੇਂ ਨੀ, ਮਤਲਬ ਹੀ ਨਹੀਂ ਕੋਈ ਯਾਰ। ਲੈ ਝੋਲੀ ਦੇਖ ਲੈ ਤੂੰ, ਕੱਲਾ ਕੱਲਾ ਮੋਟਾ ਤਿਉ ਵਾਲਾ ਥਾਣਾ।
ਹੂੰ ਲੈ ਥਣ ਦੇਖੋ ਬਾਈ। ਮੈਂ ਕਹਿਣਾ ਕਿਆ ਬਾਤ ਆ, ਗੱਭਣ ਵਰਗੀ ਝੋਲੀ ਤਿਆਰ ਕਰੀ ਫਿਰਦੀ ਆ।
ਹਾਂ, ਤੇ ਗੱਭਣ ਵਾਲੀ ਝੋਲੀ ਵਾਲਾ, ਜਿੱਥੇ ਮਰਜ਼ੀ ਚੁੰਡੀ ਭਰ ਲੈ, ਰੁੱਗ ਭਰਦਾਗਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਸਹੀ ਗੱਲ ਆ, ਪਤਲੇ ਪਿੰਡੇ ਚ ਆ ਗਈ ਜਮਾ।
ਹਾਂ
ਤੇ ਅੱਗੇ ਬਾਈ ਤੁਹਾਨੂੰ ਚਾਰ ਨੰਬਰ ਦੀ ਝੋਲੀ ਦਿਖਾਉਣਾ ਲੈ।
ਹਾਂ ਹਾਂ, ਇਹਦਾ ਜਿਹੜਾ ਮੁੱਲ ਆ, ਇਹਦਾ ਵੀ ਮੁੱਲ ਆਪਣਾ ਪੱਚੀ ਆ, ਮੁੱਲ ਇਹਦੇ ਪੱਚੀ ਆ, ਕੋਈ ਗੱਲ ਨਹੀਂ, ਮਾਨ ਤਾਣਾ ਭਾਈ ਚੋਂ ਵੀ ਵਧੀਆ ਕਰਾਂਗੇ।
ਹੂੰ ਇਹਦਾ ਹੀ ਮੁੱਲ ਪੱਚੀ ਆ। ਠੀਕ ਹੈ ਬਾਈ।
ਹਾਂ ਹਾਂ ਹਾਂ, ਅੱਗੇ ਆਪਣੇ ਕੋਲੇ ਚਾਰ ਨੰਬਰ ਬੱਚਾ ਆ ਗਿਆ।
ਤੇ ਅੱਗੇ ਚਾਰ ਨੰਬਰ ਬੱਚੇ ਦੀ ਝੋਲੀ ਦਿਖਾਉਣੇ।
ਇਹ ਮੰਨ ਕੇ ਚੱਲ ਗਿਆਰਾਂ ਮਹੀਨਿਆਂ ਦਾ ਬੱਚਾ ਇਹ, ਤੇ ਝੋਲੀ ਦੇਖ ਤੂੰ ਅੱਜ ਐ ਬਸ ਕਰਮ ਵਾਲੀ ਕਹਿੰਦੀ ਆ ਵੀ ਝੋਲੀ ਤਾਂ ਮੈਨੂੰ ਹੀ ਲੱਗਿਆ ਰੂਪ ਤਾਂ।
ਹੂੰ ਝੋਲੀ ਬੜੀ ਚੰਗੀ ਆ ਗਈ।
ਲੈ ਹੈ ਲੈ ਮੋਟਾ ਮੋਟਾ ਪੂਰਾ ਤਿਉ ਵਾਲਾ ਥਾਣਾ ਝੋਲੀ, ਤੇ ਜਾਨੀ ਥੋੜੀ ਜਿਹੀ ਬਸ ਆਇਆ ਵੀ ਅਗਲੇ ਨੂੰ ਹੀਰਾ ਸਾਂਭਣਾ ਨਹੀਂ ਆਇਆ, ਜਾਨੀ ਬੇਗੌਰੀ ਚ ਸੀਗਾ।
ਸਹੀ ਗੱਲ ਆ। ਲੈ ਕਿਆ ਬਾਤ ਆ ਯਾਰ ਹਨਾ, ਪਤਾ ਲੱਗਦਾ। ਹੂੰ ਹੂੰ ਸਹੀ ਗੱਲ ਆ ਬਾਈ।
ਹਾਂ, ਪਰ ਬਸ ਇਹ ਤਾਂ ਯਾਰ ਖਜ਼ਾਨਾ ਹੀ ਆ, ਜਿਹੜਾ ਕੋਈ ਲੈ ਗਿਆ ਬਸ ਯਾਦ ਕਰੂਗਾ ਵੀ ਯਾਰ ਆਪਾਂ ਕੱਟੀ ਲੈਣੀ ਤਾਂ ਮੂਮਾ ਤੋਂ ਹੀ ਲੈਣੀ ਆ ਉਹ ਤੋਂ।
ਐ ਲਾ ਲਾ ਵੀ ਖਜ਼ਾਨਾ ਹੀ ਆ ਗਿਆ ਇੱਕ ਤਰ੍ਹਾਂ ਦਾ ਹਨਾ। ਹੂੰ ਸਹੀ ਗੱਲ ਆ ਬਾਈ, ਫਰਕ ਬੜਾ ਪੈਂਦਾ।
ਹਾਂ ਹਾਂ,
ਕਿਆ ਬਾਤ ਆ। ਬਾਕੀ ਸਿੰਗ ਵੀ ਨਾਲੋਂ ਮੋੜ ਦੇਣਾ ਕਿਉਂਕਿ ਬੱਚਾ ਹਜੇ ਉਮਰ ਵੀ ਕੀ ਆ।
ਬੱਚਾ ਯਾਰ ਇਹਦੀ ਉਮਰ ਕਿਹੜੀ ਆ ਹਜੇ, ਇਹਦਾ ਗਿਆਰਾਂ ਮਹੀਨਿਆਂ ਦਾ ਬੱਚਾ ਹੈਗਾ, ਜਿਹੜੇ ਦਿਨ ਹੀ ਬਣ ਗਿਆ ਇਹ ਤਾਂ ਕਹੂਗਾ ਵੀ ਰੂਪ ਤਾਂ ਮੈਨੂੰ ਹੀ ਰੱਬ ਨੇ ਦਿੱਤਾਗਾ।
ਹੂੰ ਹੂੰ ਸਹੀ ਗੱਲ ਆ, ਹਜੇ ਨਾ ਥੋੜਾ ਜਿਹਾ ਬਾਈ ਡਰਦੀਆਂ ਗੀਆਂ।
ਹਾਂ, ਬਾਕੀ ਤੋਰ ਤੂਰ ਦੇਖ ਤੂੰ ਜਿਵੇਂ ਫਿੱਕੀ ਆ ਐ, ਪਿੱਠ ਪੁੜੇ ਦੀ ਐ ਲੰਬਾਈ ਚੌੜਾਈ ਦੇਖ ਤੂੰ ਕਿੰਨੀ ਆ ਜਾਨੀ ਹੈ, ਵੇਲ ਬੂਲ ਬਹੁਤ ਆ।
ਹੂੰ ਸਹੀ ਗੱਲ ਆ ਬਾਈ। ਕਿਆ ਬਾਤ ਆ, ਚੜਾਈ ਚੜੂਈ ਪਤਾ ਲੱਗਦੀ।
ਹਾਂ ਹਾਂ, ਤੁਰਦੀ ਨੂੰ ਐ ਬਸ ਗੱਭਣਾ ਦਾ ਭੁਲੇਖਾ ਪਾਉਂਦੀ ਆ ਵੀ ਦੇਖ ਭੈਣ ਕਿੱਡੀ ਡਬਲ ਝੋਲੀ ਬਣੀ ਵੀ ਆ ਹਨਾ।
ਮੈਂ ਕਹਿਣਾ ਯਾਰ ਕਿਆ ਬਾਤ ਆ, ਝੋਲੀ ਅਗਲਾ ਵੱਸੀਆਂ ਨੂੰ ਕਹਿ ਦਿੰਦਾ ਹੁੰਦੀ ਆ ਹਨਾ, ਅਸਲ ਵਿੱਚ ਝੋਲੀ ਲੱਗੀ ਵੀ।
ਹਾਂ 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 ਹਾਂ, ਆਲਾ ਕਹਿੰਦਾ ਕੱਟੀਆਂ ਝੋਲੀ ਨਹੀਂ ਬਣਾਉਂਦੀਆਂ, ਜਿਹੜੀ ਖਜ਼ਾਨਾ ਗਾ ਉਹ ਤਾਂ ਬਣਾਉਂਦਾ ਹੀ ਆ ਕਿ ਨਹੀਂ।
ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਆਟੋਮੈਟਿਕ ਬੋਲਦੀ ਹੈ ਕਿ ਨਹੀਂ।
ਹਾਂ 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 ਹਾਂ, ਤੇ ਇਹਦਾ ਮੰਨ ਕੇ ਚੱਲ ਆਪਾਂ ਮੁੱਲ ਚਾਹੇ ਕੁਛ ਵੀ ਹੈ, ਅਠਾਰਾਂ ਹਜ਼ਾਰ ਦੀ ਦੇ ਦਾਂਗੇ ਯਾਰ, ਕੋਈ ਗੱਲ ਨਹੀਂ, ਕੋਈ ਬੰਦਾ ਰੱਖਣ ਵਾਲਾ ਵਧੀਆ ਸੇਵਾ ਵਾਲਾ ਫੋਨ ਲਾਉਂਦਾਗਾ, ਆਪਾਂ ਅਠਾਰਾਂ ਚੋਂ ਵੀ ਮਾਣ ਤਾਣ ਮਾੜਾ ਮੋਟਾ ਕਰ ਦਾਂਗੇ।
ਸਹੀ ਗੱਲ ਆ ਬਾਈ। ਤੇ ਅੱਗੇ ਹਰਦੀਪ ਇਧਰੋਂ ਆ ਗਈ। ਹੂੰ ਠੀਕ ਆ। ਹੂੰ ਹੂੰ ਚੱਕੋ ਬਾਈ। ਬਾਈ ਕਹਿੰਦਾ ਅਠਾਰਾਂ ਚ ਵੀ ਮਾਨਤਾਨ ਕਰ ਦਿਆਂਗੇ ਰੱਖਣ ਵਾਲਾ ਹੋਇਆ।
ਹਾਂ ਹਾਂ, ਕਰਾਂਗੇ ਮਾਣ ਤਾਣ ਯਾਰ।
ਸਹੀ ਗੱਲ ਆ ਬਾਈ।
ਹਾਂ, ਆਹ ਪੰਜ ਨੰਬਰ ਤੇ ਆ ਗਿਆ ਬੱਚਾ, ਇਹ ਵੀ ਮੰਨ ਕੇ ਚੱਲ ਤੇਰਾਂ ਮਹੀਨਿਆਂ ਦਾ ਹੈਗਾ, ਥੋੜੀ ਜਿਹੀ ਬੇਗੌਰੀ ਚੋਂ ਆਇਆ ਵਗਾ।
ਤੇ ਅੱਗੇ ਹਰਦੀਪ ਆ ਗਈ ਪੰਜ ਨੰਬਰ ਤੇ ਬਾਈ। ਹੂੰ ਤੇ ਝੋਲੀ ਦਿਖਾਉਣੀ।
ਲੈ ਤੂੰ ਝੋਲੀ ਇਹਦੀ ਵੀ ਦਿਖਾ ਦੇ।
ਮੈਂ ਕਹਿਣਾ ਕਿਆ ਬਾਤ।
ਹਾਂ
ਹਰਦੀਪ, ਪਹਿਲਾਂ ਤਾਂ ਮੁੱਲ ਹੀ ਦੱਸ ਦੇ ਵੀ ਕੀ ਰਹੂ ਇਹ ਬੱਚੇ ਦਾ।
ਯਾਰ, ਇਹ ਵੀ ਮੰਨ ਕੇ ਚੱਲ ਆਪਾਂ ਵੀਹ ਚੋਂ ਕਰ ਦਾਂਗੇ ਮਾਨਤਾਨ, ਕੋਈ ਗੱਲ ਨਹੀਂ ਯਾਰ, ਕਰ ਦਾਂਗੇ ਵਧੀਆ ਮਾਨਤਾਨ, ਕੋਈ ਗੱਲ ਨੀ।
ਵੀਹ ਚੋਂ ਚੱਕੋ ਬਾਈ।
ਰੁੱਗ ਭਰ ਲਾ ਜਿੱਥੇ ਮਰਜੀ ਹੈ।
ਮੈਂ ਕਹਿਣਾ ਕਿਆ ਬਾਤ।
ਲੈ ਕੱਲੇ ਕੱਲੇ ਪਛਲੀ ਦੀਂਦੀ ਆ ਭੈਣੀ, ਇੰਨੀ ਚਮੜੀ ਪਤਲੀ ਆ
ਅਸਲ ਵਿੱਚ ਅਗਲਾ ਕਹਿ ਦਿੰਦਾ ਵੀ ਪਤਲਾ ਪਿੰਡਾ ਹੋਵੇ।
ਯਾਰ। ਬਰੀਡਾਂ ਦਾ ਮੁੱਲ ਤਾਂ ਭਰਨਾ ਹੀ ਪੈਂਦਾਗਾ, ਪਰ ਜੇ ਕਈ ਉਹ ਹਿਸਾਬ ਆਪਣੇ ਮੁੱਲ ਵੀ ਹੈ ਨਹੀਂ ਕਿ ਮੁੱਲ ਬਿਲਕੁਲ ਆਪਣੇ ਜਾਇਜ਼ ਨੇ, ਪਰ ਜਿਹੜਾ ਕੋਈ ਵੀਰ ਕੋਲੇ ਆ ਕੇ ਦੇਖਦਾਗਾ, ਐ ਨਹੀਂ ਯਾਰ ਕੋਈ ਕਹੂਗਾ ਵੀ ਆਹ ਇੱਥੋਂ ਘਾਟ ਆ ਕਿਸੇ ਚੀਜ਼ ਦੀ।
ਹੂੰ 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 ਸਹੀ ਗੱਲ, ਕਿਉਂਕਿ ਹਰ ਇੱਕ ਦੇ ਪੜਤੇ ਦੀਆਂ।
ਹਾਂ, ਹਰ ਇੱਕ ਦੇ ਪੜਤੇ ਦੀਆਂ ਨੇ, ਕੋਈ ਗਰੀਬ ਅਮੀਰ ਜਿਹੜਾ ਮਰਜ਼ੀ ਲਵੇ, ਬਸ ਸੁੱਤਿਆਂ ਪਿਆ ਤੋਂ ਵਧਣ ਵਾਲੀ ਚੀਜ਼ ਆ।
ਹੂੰ ਸਹੀ ਗੱਲ ਆ। ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂ,
ਤੇ ਹੂੰ ਕੁਆਲਿਟੀ ਦੇਖੋ, ਚਮਕ ਵਾਲੇ ਬੱਚੇ ਆ।
ਚਾਰ ਚਾਰ ਹੀ ਥਣ ਆ। ਬਾਕੀ ਵੱਡੀ ਖਾਸੀਅਤ ਆ, ਆਮ ਜਿਹੜੀ ਹੁਣ ਗੱਲ ਦੇਖਣ ਨੂੰ ਆਉਂਦੀ ਆ, ਜੈਡ ਬਲੈਕ ਕੱਟੀ ਆ ਜਮਾ।
ਹੂੰ ਹੂੰ ਮੈਂ ਕਹਿਣਾ ਪੂਛ ਤੇ ਵਾਲ ਵੀ ਨਹੀਂ ਹਨਾ ਚਿੱਟਾ।
ਹਾਂ, ਜਿਹੜੇ ਦਿਨ ਹੀ ਬਣ ਗਈ ਬਸ ਕਹੂਗੇ ਵੀ ਮੈਂ ਹੀ ਆ।
ਹੂੰ ਸਹੀ ਗੱਲ ਆ, ਕਿਉਂਕਿ ਅੰਗ ਜਿਹੜਾ ਲੱਗਿਆ ਬਹੁਤ ਚੰਗਾ ਲੱਗਿਆ ਵਾ।
ਹਾਂ, ਬਹੁਤ ਚੰਗਾ ਖੁੱਲੇ ਅੰਗਾ ਪੈਰੀਆਂ ਦੇ ਯਾਰ।
ਹੁਣ ਜੇ ਗੱਲ ਕਰੀਏ ਜਿਵੇਂ ਹੁਣ ਬਈ ਪਤਲੀਆਂ ਗੀਆਂ ਥੋੜੀਆਂ, ਸਮਾਈ ਚੰਗੀ ਤਰ੍ਹਾਂ ਹੋ ਗਈ ਤਾਂ ਹਰਦੀਪ ਰੰਗ ਬਦਲ ਜਾਣੇ ਕਿ ਨਹੀਂ?
ਸਮਾਈ ਦਾ ਯਾਰ ਆਇਆ ਹੀਰਾ ਵੱਡੇ ਭਾਈ, ਕਿਸੇ ਨੂੰ ਸਾਹਮਣਾ ਨਹੀਂ ਆਉਂਦਾ।
ਹੂੰ
ਜਾਨੀ ਜਿਹਦੇ ਕੋਲੇ ਬਾਗਿਆ ਅਗਲੇ ਸੇਵਾ ਸੰਭਾਲ ਵਾਲੇ ਕੋਲੇ, ਜਾਨੀ ਬਸ ਪੰਜਾਂ ਪੰਜਾਂ ਮਿੰਟ ਤੇ ਵਧਣ ਵਾਲੀ ਚੀਜ਼ ਆ ਇਹ।
ਹੂੰ ਸਹੀ ਗੱਲ ਆ, ਜਿਹੜੇ ਨੂੰ ਅਸਲ ਵਿੱਚ ਪਰਖ ਆ।
ਹਾਂ, ਜੈਡ ਬਲੈਕ ਕਿਹੜੇ ਜਿਨ੍ਹਾਂ ਨੂੰ ਪਰਖਾ। ਹਾਂ, ਬਾਕੀ ਹਰ ਇੱਕ ਦੇ ਪੜਤੇ ਦੀਆਂ ਚੀਜ਼ਾਂ ਨੇ ਸਾਰੀਆਂ ਇਹ।
ਹੂੰ ਸਹੀ ਗੱਲ ਆ। ਯਾਰ ਅੱਗੇ ਤਾਂ ਹੁਣ ਆਪਾਂ ਛੇ ਨੰਬਰ ਤੇ ਬੱਚਾ ਹੈਗਾ, ਹੁਣ ਇਹਨੂੰ ਦਿਖਾਈਏ ਆਪਾਂ ਜਿਵੇਂ ਤੇ ਸਿੰਘ ਦੇਖ ਯਾਰ ਕਿੰਨਾ ਪਤਲਾ ਹਨਾ, ਕਿਆ ਬਾਤ ਆ, ਜਮਾ ਮਾੜਾ ਜਿਹਾ ਸਿੰਘ ਆ।
ਹਾਂ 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 ਯਾਰ, ਸਿੰਘ ਤਕਰੀਬਨ ਵੱਡੇ ਭਾਈ ਸਾਰੀਆਂ ਦੇ ਜਾਨੀ ਐ ਨਹੀਂ ਹੈਗਾ ਮੂਹਰੇ ਬਣਨ ਵਾਲੇ ਸਿੰਘ ਨੇ ਵਧੀਆ, ਕੋਈ ਉਮਰ ਦੇ ਹਿਸਾਬ ਨਾਲ ਸਿੰਘ ਅੱਜ ਬਹੁਤ ਸੋਹਣੇ ਆ ਸਾਰੀਆਂ ਦੇ।
ਹੂੰ ਹੂੰ ਸਹੀ ਸਹੀ ਗੱਲ ਆ ਬਾਈ, ਕਿਉਂਕਿ ਹਜੇ ਉਮਰਾਂ ਵੀ ਕੀ ਆ ਇਹਨਾਂ ਦੀਆਂ।
ਹਾਂ, ਉਮਰਾਂ ਵੀ ਇਹਨਾਂ ਦੇ ਕੀ ਆ, ਬਾਰਾਂ ਬਾਰਾਂ ਤੇਰਾਂ ਤੇਰਾਂ ਮਹੀਨੇ ਦੇ ਬੱਚੇ ਆ। ਇਹ ਵੀ ਮੰਨ ਕੇ ਚੱਲ ਯਾਰ ਆਪਾਂ ਵੀਹ ਚੋਂ ਮਾਣ ਤਾਣ ਵਧੀਆ ਕਰਾਂਗੇ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਵੀਰ ਭੈਣ ਫੋਨ ਲਾਉਂਦਾਗਾ, ਵਧੀਆ ਮਾਣ ਤਾਣ ਕਰ ਦਾਂਗੇ, ਕੋਈ ਗੱਲ ਨਹੀਂ।
ਹੂੰ ਹੂੰ ਸਹੀ ਗੱਲ ਆ ਬਾਈ। ਹੂੰ ਮੁੱਲ ਬਾਈ ਕਹਿੰਦਾ ਬਸ ਬਾਈ ਆਏ ਹੋਣਗੇ, ਜੇ ਕੋਈ ਇਕੱਠੀਆਂ ਵੀ ਲਊਗਾ ਤਾਂ ਆਪਾਂ ਵਧੀਆ ਕਰਾਂਗੇ।
ਉਹ ਜਿਹਾ ਵੀ ਕਰ ਦਾਂਗੇ ਯਾਰ, ਕੋਈ ਗੱਲ ਨਹੀਂ, ਇਕੱਠੇ ਵਾਲਾ ਫੋਨ ਲਾਵੇ, ਕੋਈ ਗੱਲ ਨਹੀਂ, ਆਪਾਂ ਮਾਣ ਤਾਣ ਕਰਾਂਗੇ ਵਧੀਆ ਯਾਰ।
ਹੂੰ ਠੀਕ ਆ,
ਕੋਈ ਆਪਣਾ ਕਿਹੜਾ ਆਹ ਵੇਚ ਕੇ ਵੀ ਅੱਜ ਹੀ, ਆਪਣਾ ਤਾਂ ਡੇਲੀ ਪੰਜ ਸੱਤ ਵਿਕਦੀਆਂ ਨੇ ਆਪਣੀਆਂ।
ਸਹੀ ਗੱਲ ਆ ਬਾਈ।
ਹਾਂ, ਡੇਲੀ ਆਪਣੇ ਕੋਲੇ ਆਉਂਦੀਆਂ।
ਤੇ ਅੱਗੇ ਹਰਦੀਪ ਛੇ ਨੰਬਰ ਤੇ ਇਹ ਬੱਚੇ ਬਾਰੇ ਦੱਸ ਯਾਰ, ਮੈਂ ਕਹਿਣਾ ਐ ਪਿਆ ਵੀ ਕਾਲਾ ਸਾਹ ਲੈ, ਕਿਆ ਬਾਤ ਆ।
ਮਹਾ ਯਾਰ ਰੂਪ ਹੀ ਇਹਨੂੰ ਲਗਾ ਲੈ, ਦੇਖ ਝੋਲੀ ਝਾਲੀ ਇਹਦੀ ਵੀ ਦਿਖਾ ਦੇ ਹੈ। ਲੈ ਠੰਡਾ ਸੀਲ ਆ ਚਾਹੇ, ਲੈ ਝੂਟੀ ਜਾ ਇਹਨੂੰ ਅੱਜ ਹੀ ਹੈ, ਨਹੀਂ ਕਿਹੜੀ ਹੱਥ ਲਾਉਣ ਦਿੰਦੇ ਆ।
ਹੂੰ ਲੈ ਝੁੱਟੀ ਜਾ, ਕਿਆ ਬਾਤ ਆ ਯਾਰ। ਹੂੰ ਪਿੰਡਾ ਚਮਕ, ਪਤਲਾ ਸਰੀਰ ਢਾਂਚਾ, ਚੜਾਈ ਵਾਲੀ ਆ ਨਾ ਪਿੱਛੇ ਤੋਂ।
ਹਾਂ, ਚਾਰੇ ਪਾਸਿਓਂ ਲੈ ਫੁੱਟ ਚੌੜੀ ਪਈ ਆ, ਫੁੱਟ ਚੌੜੀ ਪਈ ਆ। ਲੈ ਕਰਮ ਵਾਲੀ ਪੂਛ ਤਾਂ ਧਰ ਕੇ ਖੜ ਗਈ, ਲੈ ਖੋਲੀ ਮੜਾ ਜਾ ਇਹਨੂੰ।
ਲੈ ਕਿਆ ਬਾਤ ਆ, ਚੜਾਈ ਚੜੂਈ ਵਾਲੀ ਆ ਹਰਦੀਪ ਹਨਾ।
ਹੂੰ ਹਾਂ, ਚਮਕ ਦਮਕ ਇਹਦੀ ਵੀ ਬਹੁਤ ਆ, ਲੈ ਜਿੱਥੇ ਮਰਜ਼ੀ ਰੁੱਗ ਭਰ ਲਾ, ਪਤਲੀ ਚਮੜੀ ਆ, ਰੁੱਗ ਭਰਿਆ ਜਾਂਦਾ ਹੈ ਕਿ ਨਹੀਂ।
ਸਹੀ ਗੱਲ ਆ ਬਾਈ। ਹੂੰ ਕਿਆ ਬਾਤ ਆ, ਐ ਨੀ ਹੈਗਾ ਦਿੱਕਤ ਹੀ ਨਹੀਂ ਕਿ ਨਹੀਂ।
ਹਾਂ,
ਬਾਕੀ ਮੇਨ ਗੱਲ ਨਾ ਸਿੰਘ ਦੀ ਦੇਖੋ ਯਾਰ, ਸਿੰਘ ਬੜਾ ਪਤਲਾ,
ਸਿੰਘ ਪਤਲਾ ਸਿੰਘ ਆ, ਬਿਲਕੁਲ ਪੂਰਾ ਸੁਨੱਖਾ ਸਿੰਘ ਬਣਨ ਵਾਲਾ ਗਾ।
ਬਾਕੀ ਪਤਲੇ ਪਿੰਡੇ ਚ ਸਾਰੀਆਂ।
ਹਾਂ, ਬਾਕੀ ਲੈ ਤੋਰ ਤੂਰ ਤੂੰ ਆਪ ਦੇਖ ਲੈ, ਸਮਾਰ ਕੇ ਦਿਖਾ ਦੇ, ਜਨੇ ਕੋਈ ਐ ਨਹੀਂ ਹੈਗਾ ਯਾਰ, ਮਹਾਰਾਜ ਨੇ ਰੂਪ ਪੂਰਾ ਫੁੱਲ ਦਿੱਤਾ ਇਹਨੂੰ।
ਹੂੰ ਸਹੀ ਗੱਲ ਆ, ਰੰਗ ਰੂਪ ਲੱਤਾਂ ਲੁੱਤਾਂ ਬਈ ਚੈੱਕ ਕਰ ਸਕਦਾ, ਲੰਮੀਆਂ ਕਿੱਥੇ ਤੱਕ ਜਾ ਕੇ ਖੜਨਾ।
ਹਾਂ ਹਾਂ, ਨਹੀਂ ਵਧੀਆ ਖੁੱਲੇ ਹੱਡਾਂ ਪੈਰਾਂ ਦੀ ਆ ਯਾਰ।
ਹੂੰ
ਹਾਂ, ਇਹ ਤਾਂ ਯਾਰ ਆਏ ਆ ਥੋੜੇ ਜਿਹਾ ਨਾ ਹਜੇ ਅੱਜ ਆਈਆਂ ਕਰਕੇ, ਕੋ ਆਪਣੇ ਕੋਲੇ ਪੰਜ ਪੰਜ ਚਾਰ ਚਾਰ ਡੇਲੀ ਆਉਂਦੀਆਂ ਨੇ, ਪੰਜ ਪੰਜ ਚਾਰ ਚਾਰ ਡੇਲੀ ਵਿਕਦੀਆਂ ਨੇ।
ਹੂੰ ਸਹੀ ਗੱਲ ਆ।
ਉਹਦਾ ਕਰਕੇ ਕੇਰਾਂ ਜਦੋਂ ਪਸ਼ੂ ਘਰ ਬਦਲਦਾਗਾ, ਮਾੜਾ ਜਿਹਾ ਉਹ ਜਿਹਾ ਤੇ ਉਹ ਜਿਹਾ ਤੋੜ ਜਾਂਦੀਆਂ ਨੇ।
ਹੂੰ ਸਹੀ ਗੱਲ ਆ, ਕਿਉਂਕਿ
ਹਾਂ, ਹਜੇ ਤਾਂ ਆਈਆਂ ਹੀ ਨੇ। ਆ ਕੇ ਆ ਦੇਖ ਲੈ ਤੇਰੇ ਸਾਹਮਣੇ ਵੀ ਸੰਗਲ ਸੁੰਗਲ ਹਜੇ ਤੇ ਹਰੇ ਧੁਰੇ ਵੀ ਬਦਲੇ ਨਹੀਂ ਹੈਗੇ।
ਕਿਉਂਕਿ ਪਸ਼ੂ ਘਰ ਦਾ ਹਰਦੀਪ ਕੇਰਾ ਦਾ ਕਰਦਾ।
ਹਾਂ, ਕੇਰਾ ਦਾ ਕਰਦਾ ਹੁਣ ਅੱਜ ਪੱਠੇ ਪੁੱਠੇ ਵੀ ਨਹੀਂ ਚੱਕੇ ਹੈਗੇ।
ਹੂੰ।
ਤੇ ਇਹਦਾ ਮੁੱਲ ਵੀ ਯਾਰ ਵੀਹ ਹਜ਼ਾਰ ਹੀ ਹੈ, ਕਰ ਦਾਂਗੇ ਮਾਣ ਤਾਂ।
ਹਰਦੀਪ ਇਹਦਾ ਮੁੱਲ ਫਿਰ ਵੀਹ ਹਜ਼ਾਰ।
ਹਾਂ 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 ਹਾਂ, ਲੈ ਗੋਲ ਮਟੋਲ ਪਈ ਆ ਪੂਰੀਆਂ ਯਾਰ, ਪਲੀਆਂ ਪਲਾਈਆਂ ਨੇ, ਦੋ ਦੋ ਗੱਟੇ ਫੀਡ ਦੇ ਪਾ ਇਹਨਾਂ ਨੂੰ, ਬਸ ਇਹ ਤਾਂ ਬਣੀਆਂ ਹੀ ਪਈਆਂ ਨੇ ਮੰਨ ਕੇ ਚੱਲ।
ਚੱਕੋ ਬਾਈ, ਐ ਮੰਨ ਲਓ ਬਾਈ ਪਲੀਆਂ ਪਲਾਈਆਂ ਹੀ ਪਈਆਂ ਕਿ ਨਹੀਂ? ਹੂੰ ਹੂੰ। ਬਾਕੀ ਨਾਲੇ ਇੱਕੋ ਜਿਹੇ ਬੱਚੇ ਆ ਸਾਰੇ ਹਨਾ ਜਮਾ।
ਇੱਕੋ ਜਿਹੇ ਬੱਚੇ ਆ ਸਾਰੇ, ਕਿਸੇ ਨੇ ਦੋ ਲੈਣੇ ਆ, ਤਿੰਨ ਲੈਣੇ, ਚਾਰ ਲੈਣੇ ਆ, ਆਪਾਂ ਉਹੋ ਜਿਹਾ ਮਾਣ ਤਾਣ ਯਾਰ ਵਧੀਆ ਕਰਾਂਗੇ।
ਸਹੀ ਗੱਲ ਆ ਬਾਈ। ਠੀਕ ਆ।
ਹਾਂ
ਬਾਕੀ ਜੇ ਹੁਣ ਕੁਆਲਿਟੀ ਬਈ ਪਿੱਛੇ ਤੋਂ ਅਸਲ ਚੜਾਈ ਪੁੱਠ ਪੁੜੇ ਤੋਂ ਪਤਾ ਲੱਗ ਜਾਂਦਾ ਹੁੰਦਾ ਨਾ।
ਹਾਂ, ਜਿਹੜੀ ਚੀਜ਼ ਯਾਰ ਅੱਜ ਦੇਖਣ ਨੂੰ ਮੰਨ ਕੇ ਚੱਲ ਬੱਚੇ ਜਾਂ ਸਾਰਿਆਂ 'ਚ ਹੁਸਨ ਪੂਰਾ ਗਾ, ਪਿੱਠ ਤੋਂ ਕਿਸੇ ਦਾ ਕੋਈ ਪੁੜਾ ਨਹੀਂ ਢਾਲੂ, ਕਿਸੇ ਦਾ ਹੋਰ ਨਹੀਂ।
ਹੂੰ ਹੂੰ।
ਜਿਹੜੀਆਂ ਫਿੱਕੀਆਂ ਨੇ ਚੱਲ ਉਹ ਤਾਂ ਤਕਰੀਬਨ ਸਭ ਦੇ ਸਾਹਮਣੇ ਹੀ ਆ ਜਿੰਨੀਆਂ ਕੁ ਹੈਗੀਆਂ ਨੇ, ਪਰ ਰੂਪ ਕਰਨੀ ਨਹੀਂ ਕਿਸੇ ਨੂੰ ਕੋਈ ਕਮੀ ਹੈਗੀ।
ਸਹੀ ਗੱਲ ਆ ਬਾਈ। ਹੂੰ। ਤੇ ਹਰਦੀਪ ਅੱਗੇ ਲਾਸਟ ਤੇ ਦੱਸ ਬਾਈ ਬੱਚਾ।
ਹਾਂ, ਇਹ ਦਸਾਂ ਮਹੀਨਿਆਂ ਦਾ ਬੱਚਾ ਵੀਰੇ, ਥੋੜਾ ਜਿਹਾ ਲਿੱਸਾ ਫਿੱਕਾ ਜ਼ਰੂਰ ਆ।
ਹੂੰ ਹੂੰ।
ਹਾਂ, ਪਰ ਜੈਡ ਬਲੈਕ ਕੱਟੀ ਗੱਲ ਹੈ।
ਪੂਛ ਤੇ ਵਾਲ ਵੀ ਹੈ ਨਹੀਂ ਹਨਾ। ਕਿਆ ਬਾਤ,
ਹਾਂ, ਮਤਲਬ ਵੀ ਕੋਈ ਨਹੀਂ, ਤੇ ਥਣ ਇਹਦੇ ਵਿੱਚ ਆ ਰਹੀ ਆ, ਪੂਰਾ ਗੈਪ ਤੇ ਕੱਲਾ ਕੱਲਾ ਥਣ ਪਿਆਗਾ।
ਕਿਆ ਬਾਤ ਆ। ਅਸਲ ਵਿੱਚ ਗੱਲ ਕੀ ਆ, ਥਣ ਵਿੱਚ ਦੇ ਜੁੜੇ ਜੇ ਹੁੰਦੇ ਆ ਨਾਲ, ਇਹਨਾਂ ਦੇ ਖੁੱਲੇ ਥਣ ਆ ਹਨਾ।
ਨਹੀਂ ਨਹੀਂ, ਮਤਲਬ ਸਾਰੇ ਬੱਚਿਆਂ ਦੇ ਯਾਰ ਆਪਾਂ ਥਣ ਦਿਖਾਏ ਆ ਗਲੀ ਗਲੀ ਦਾ, ਜਨੀਆਂ ਚਾਰ ਚਾਰ ਪੰਜ ਪੰਜ ਇੰਚ ਦਾ ਹੁਣ ਫਰਕ ਆ ਜਨੀ ਸਾਰਿਆਂ ਦੇ।
ਹੂੰ। ਸਹੀ ਗੱਲ ਆ ਬਾਈ ਲੈ।
ਹਾਂ, ਜਿਹੜੇ ਦਿਨ ਜਿਵੇਂ ਜਿਵੇਂ ਇਹਨਾਂ ਨੇ ਬਣੀ ਜਾਣੀਆਂ ਨੇ, ਇਹ ਤਾਂ ਕਹਿਣਗੀਆਂ ਵੀ ਹੁਸਨ ਸਾਡੇ ਤੇ ਹੀ ਲਾਇਆ ਰੱਬ ਨੇ ਖੋਲੀ ਕਰ।
ਹੂੰ। ਬਾਕੀ ਬਾਈ ਸਿੰਗ ਦੇਖ ਸਕਦੇ ਹੋ, ਮੋੜ ਚੱਲੀ ਨਾਲੋਂ ਹਨਾ।
ਹਾਂ, ਸਿੰਘ ਮੋੜ ਗਿਆ ਯਾਰ, ਉਮਰਾਂ ਬੱਚਿਆਂ ਨੇ ਕੀ ਆ। ਹਾਂ, ਜਿੱਥੇ ਮਰਜ਼ੀ ਰੁੱਗ ਭਰ ਲਾ,
ਸਹੀ ਗੱਲ ਆ ਬਾਈ, ਐਂ ਖਿੱਚੀ ਜਾਂਦਾ ਰੁੱਗ ਭਰਦਾ ਹਨਾ ਅਸਲ ਵਿੱਚ।
ਮਤਲਬ ਵੀ ਕੋਈ ਨੀ ਯਾਰ, ਰੋਗਾ ਤੇ ਰੁੱਗ ਭਰ ਰਿਹਾ, ਬਰੀਡਾਂ ਬੋਲਦੀਆਂ ਇਹ ਆ ਖੋਲੀ ਵੀਰ
ਸਹੀ ਗੱਲ ਆ। ਖੋਲ ਦੇ ਬਾਈ ਮਾੜੀ ਜੀ ਨੂੰ ਵੀ ਤੋੜ ਦੇ।
ਸਾਹ।
ਹੂੰ।
ਹਾਂ,
ਸਹੀ ਗੱਲ ਆ, ਪੂਛ ਚ ਵੀ ਚਟਾਵਾ ਨਹੀਂ ਹੈਗਾ। ਤੇ ਬਾਕੀ ਬਾਈ ਕਹਿੰਦਾ ਮੁੱਲ ਆਏ ਹੋਣਗੇ ਬਾਈ ਜਮਾ ਲੈਣ ਦੇਣੀ ਆਗੇ ਵੈਸੇ, ਤੇ ਜੇ ਕੋਈ ਇਕੱਠੀਆਂ ਲਊਗਾ ਤਾਂ ਆਪਾਂ ਵਧੀਆ ਮਾਨਤਾਨ ਕਰਕੇ ਤੋਰਾਂਗੇ, ਕੋਈ ਆਊਗਾ ਖੁਸ਼ ਹੋ ਕੇ ਤੋਰਾਂਗੇ।
ਮੁੱਲ ਦਾ ਯਾਰ ਆਪਣੇ ਦੇਣ ਵਾਲੇ ਕੋਈ ਗੱਲ ਨਹੀਂ, ਵਧੀਆ ਕਰਾਂਗੇ ਯਾਰ। ਕੋਈ ਵੀਰ ਭਾ ਫੋਨ ਲਾਵੇ ਆਪਾਂ ਮਹਾ ਯਾਰ ਬਾਗੋ ਬਾਗ ਕਰਾਂਗੇ ਆਪਣੇ ਕੋਲੇ, ਕੱਲ ਨੂੰ ਅਗਲਾ ਫੇਰ ਵੀ ਆ ਕੇ ਖੜੂ ਵੀ ਯਾਰ ਮੁੰਮਾ ਤੋਂ ਲੈਣੀਆਂ ਕੱਟੀਆਂ।
ਹੂੰ। ਸਹੀ ਗੱਲ ਆ ਬਾਈ, ਕਿਆ ਬਾਤ।
ਹਾਂ, ਇਹ ਵੀ ਹੁਣ ਕੱਟੀ ਗੱਲ ਹੈ, ਲਿੱਸੀ ਫਿੱਕੀ ਜ਼ਰੂਰ ਆ, ਜੈਡ ਬਲੈਕ ਕੱਟੀ ਆ, ਪੂਰੀ ਪਿੱਠ ਪੁੜੇ ਦੀ ਦਸ ਹਜ਼ਾਰ ਦੀ ਆਪਾਂ ਇਹ ਦੇ ਦਾਂਗੇ ਯਾਰ, ਬਸ ਆਫਰ ਹੀ ਆ।
ਟੋਟਲੀ ਚੱਕੋ ਬਾਈ, ਦਸ ਹਜ਼ਾਰ ਦੀ ਇਹ ਦੇ ਦਾਂਗੇ।
ਹਾਂ
ਤੇ ਹਰਦੀਪ ਜੇ ਮੰਨ ਕੇ ਚੱਲ ਕੋਈ ਵੀਰ ਕੋਈ ਦੂਰੋਂ ਹੁੰਦਾ, ਉਹ ਕਹਦੇ ਵੀ ਮਤਲਬ ਸਾਰੀਆਂ ਹੀ ਲੈਣੀਆਂ ਇਕੱਠੀਆਂ ਦਲੇ ਦਾ ਦੜਾ।
ਹਾਂ, ਮਹਾ ਯਾਰ ਵਧੀਆ ਮਾਣ ਤਾਣ ਕਰਾਂਗੇ ਆਪਾਂ।
ਠੀਕ ਹੈ ਬਾਈ।
ਹਾਂ, ਸੱਤੇ ਦੇ ਸੱਤੇ ਕੱਟੀਆਂ ਕੋਈ ਲੈਂਦਾਗਾ, ਚੰਗਾ ਮਾਣ ਤਾਣ ਕਰਾਇਆ ਅਗਲੇ ਦਾ, ਕਿਰਾਇਆ ਵਿੱਚੋਂ ਕੱਢਾਂਗੇ ਯਾਰ, ਇਹੋ ਜਿਹੀ ਗੱਲ ਨਹੀਂ।
ਹੂੰ। ਠੀਕ ਹੈ ਬਾਈ।
ਹਾਂ, ਕੋਈ ਵੀਰ ਆਨਲਾਈਨ ਮੰਗਵਾਉਂਦਾਗਾ, ਅੱਧੇ ਪੈਸੇ ਪਾ ਵੀ ਆਪਾਂ ਅਗਲੇ ਦੇ ਕਿੱਲੇ ਤੇ ਪਹੁੰਚਾ ਦਾਂਗੇ।
ਠੀਕ ਆ।
ਤੇ ਜੇ ਕੋਈ ਮਤਲਬ ਇੱਥੇ ਆ ਕੇ ਨਿਰਖ ਪਰਖ ਲੈ, ਜਿਵੇਂ ਯਾਰ ਮਰਜ਼ੀ ਲਿਜਾਵੇ, ਯਾਨੀ ਵਧੀਆ ਛੋਟ ਤੇ ਦੇ ਦਾਂਗੇ ਯਾਰ, ਜਿਵੇਂ ਅਗਲਾ ਕਹੂ ਉਵੇਂ ਕਰ ਲਾਂਗੇ, ਕੋਈ ਚੱਕਰ ਨਹੀਂ।
ਹੂੰ। ਭਾਵੇਂ ਅਗਲਾ ਆਪਦੀ ਬਾਈ ਕਹਿੰਦਾ ਤਸੱਲੀ ਕਰ ਲੈ ਇੱਥੇ ਆ ਕੇ ਫੇਰ ਲੈ ਜੇ, ਕਿ ਨਹੀਂ ਬਾਈ?
ਹਾਂ ਹਾਂ, ਜਿਵੇਂ ਮਰਜ਼ੀ ਯਾਰ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਕੋਈ ਵੀ ਕੱਟੀ ਆਵੇ ਪਸੰਦ, ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।